ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਚੱਲ ਮੇਰਾ ਪੁੱਤ ਚਾਰ ਦਾ ਪਹਿਲਾ ਅਫੀਸ਼ੀਅਲ ਪੋਸਟਰ ਸਾਹਮਣੇ ਆ ਗਿਆ। ਜੀ ਹਾਂ, ਇਸ ਪੋਸਟਰ ਦੇ ਵਿੱਚ ਤੁਸੀਂ Amrinder Gill ਅਤੇ ਸਿਮੀ ਚਾਹਲ ਨੂੰ ਦੇਖ ਸਕਦੇ ਹੋ। ਇਹ ਫਿਲਮ ਇੱਕ ਅਗਸਤ ਸਿਨੇਮਾ ਘਰਾਂ ਦੇ ਵਿੱਚ ਲੱਗਣ ਜਾ ਰਹੀ ਹੈ। ਸੋ ਵੱਡਾ ਸਵਾਲ ਇਹ ਹੈ ਕਿ ਇਸ ਫਿਲਮ ਨੂੰ ਵੀ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਸਰਦਾਰ ਜੀ ਫਿਲਮ ਦੇ ਵਿੱਚ ਵੀ ਪਾਕਿਸਤਾਨੀ ਅਦਾਕਾਰ ਸਨ ਅਤੇ ਇਸ ਫਿਲਮ ਦੇ ਵਿੱਚ ਵੀ ਪਾਕਿਸਤਾਨੀ ਅਦਾਕਾਰ ਨੇ, ਕਿਉਂਕਿ ਪਹਿਲੀ ਵਾਰ ਪਾਕਿਸਤਾਨੀ ਅਦਾਕਾਰ ਇਸ ਫਿਲਮ ਦੇ ਫਰੈਂਚਾਈਜ਼ੀ ਜ਼ਰੀਏ ਹੀ ਆਏ ਸਨ। ਚੱਲ ਮੇਰਾ ਪੁੱਤ ਜਦੋਂ ਰਿਲੀਜ਼ ਹੋਈ ਸੀ ਤਾਂ ਪਹਿਲੀ ਫਿਲਮ ਦੇ ਵਿੱਚ ਹੀ ਪਾਕਿਸਤਾਨੀ ਅਦਾਕਾਰ ਸਨ। ਦੱਸਦੇ ਕਿ Iftikhar Thakur ਨੇ ਵੀ ਇਸ ਫਿਲਮ ਦੇ ਪੋਸਟਰ ਨੂੰ ਸ਼ੇਅਰ ਕੀਤਾ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਖੁਦ Iftikhar Thakur ਵੀ ਨਜ਼ਰ ਆਉਣਗੇ। ਸੋ Iftikhar Thakur ਨੇ ਚੱਲ ਮੇਰਾ ਪੁੱਤ ਚਾਰ ਦਾ ਜੋ ਪੋਸਟਰ ਸਾਂਝਾ ਕੀਤਾ, ਉਸ ਦੇ ਥੱਲੇ ਕੁਝ ਕਮੈਂਟਸ ਆਏ ਨੇ, ਉਹ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਸਭ ਤੋਂ ਪਹਿਲਾ ਕਮੈਂਟ ਆਇਆ ਕਿ Iftikhar Thakur ਸਰ, ਫਿਲਮ ਚੱਲ ਲੈਣ ਦਿਓ, ਹੁਣ ਫੇਰ ਨਾ ਕੋਈ ਚਵਲ ਮਾਰ ਦਿਓ ਕੋਈ। ਤਾਂ ਇਸ ਤੋਂ ਬਾਅਦ ਇੱਕ ਹੋਰ ਕਮੈਂਟ ਆਇਆ ਹੈ, ਬਾਈ ਤੁਸੀਂ ਪੰਜਾਬ ਨੂੰ ਮਾੜਾ ਕਿਉਂ ਬੋਲਦੇ ਆ? ਤਾਂ ਇਸ ਤੋਂ ਬਾਅਦ ਇੱਕ ਹੋਰ ਕਮੈਂਟ ਆਇਆ ਹੈ, ਉਹਨਾਂ ਨੇ ਕਿਹਾ, ਓਏ ਤੂੰ ਰੋਟੀ ਵੀ ਇੰਡੀਆ ਦੀ ਖਾਂਦਾ ਹੈ ਔਰ ਤੂੰ ਗੱਦਾਰੀ ਵੀ ਇੰਡੀਆ ਵਾਲਿਆਂ ਨਾਲ ਕਰਦਾ ਹੈ, ਲੱਖ ਦੀ ਲਾਹਨਤ ਤੇਰੇ ਜਿਹੇ ਇਹਨੂੰ ਸਪੋਰਟ ਕਰਦੇ ਪਏ ਨੇ ਪੰਜਾਬੀ। ਤਾਂ ਇਸ ਤੋਂ ਬਾਅਦ ਇੱਕ ਹੋਰ ਕਮੈਂਟ ਆਇਆ, ਉਹਨਾਂ ਨੇ ਕਿਹਾ ਕਿ ਕਿੱਲੀ ਵਾਲੇ ਮੂੰਹ ਵਾਲਿਆ। ਤੇ ਇਸ ਤੋਂ ਬਾਅਦ ਇੱਕ ਹੋਰ ਕਮੈਂਟ ਆਇਆ, ਉਹਨਾਂ ਨੇ ਕਿਹਾ ਕਿ ਤੇਰੀ ਇੰਡੀਆ ਦੀ ਆਖਰੀ ਫਿਲਮ ਸੀ ਇਹ ਚੂਹੀ ਦੇ ਨੱਕ ਵਾਲਿਆ। ਤਾਂ ਪਾਕਿਸਤਾਨ ਵਿੱਚੋਂ ਵੀ Iftikhar Thakur ਨੂੰ ਕਈ ਕਮੈਂਟ ਆਏ ਨੇ, ਉਹਨਾਂ ਨੇ ਕਿਹਾ ਕਿ ਦੋਗਲਾ ਬੰਦਾ ਕਦੀ ਇੰਡੀਆ ਦੀਆਂ ਫਿਲਮਾਂ ਦੇ ਖਿਲਾਫ ਗੱਲ ਕਰਦਾ ਹੈ ਤੇ ਕਦੀ ਖੁਦ ਹੀ ਉਹਨਾਂ ਦੇ ਪੋਸਟਰਸ ਲਾਉਂਦਾ ਹੈ। ਸੋ ਕੁਝ ਕਮੈਂਟ ਨੈਗੇਟਿਵ ਜੋ Iftikhar Thakur ਨੂੰ ਇਸ ਵਿਰੋਧਤਾ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਦੱਸਦੀ ਹੈ ਕਿ ਕੁਝ ਸਮਾਂ ਪਹਿਲਾਂ ਜਦੋਂ ਪਹਿਲਗਾਮ ਹਮਲਾ ਹੋਇਆ ਸੀ ਤਾਂ ਉਸ ਤੋਂ ਬਾਅਦ ਬਹੁਤ ਬਿਆਨਬਾਜ਼ੀ ਕੀਤੀ ਗਈ ਸੀ। Iftikhar Thakur ਵੱਲੋਂ ਕਿਹਾ ਗਿਆ ਸੀ ਕਿ ਜਿੰਨਾ ਵੀ ਇਹਨਾਂ ਦਾ ਫਿਲਮਾਂ ਦਾ ਕੰਮ ਹੈ ਉਹ ਅਸੀਂ ਕਰਦੇ ਹਾਂ, ਬੈਕਗ੍ਰਾਉਂਡ ਮਿਊਜ਼ਿਕ ਅਸੀਂ ਕਰਦੇ ਹਾਂ, ਕਹਾਣੀਆਂ ਅਸੀਂ ਲਿਖਦੇ ਹਾਂ, ਜਿੰਨਾ ਵੀ ਇਹਨਾਂ ਦਾ ਫਿਲਮਾਂ ਦਾ ਕੰਮ ਹੈ ਸਾਰਾ ਕੁਝ ਅਸੀਂ ਕਰਦੇ ਹਾਂ। ਤਾਂ ਉਸ ਤੋਂ ਬਾਅਦ ਪੰਜਾਬ ਵੱਲੋਂ ਵੀ, ਚੜ੍ਹਦੇ ਪੰਜਾਬ ਵੱਲੋਂ ਵੀ ਜਿਹੜੀ ਆ ਰਿਪਲਾਈ ਕੀਤਾ ਗਿਆ Iftikhar Thakur ਨੂੰ। ਸੋ ਇਸ ਫਿਲਮ ਨੂੰ ਡਾਇਰੈਕਟ ਜਨਜੋਤ ਵੱਲੋਂ ਕੀਤਾ ਗਿਆ ਤੇ ਲਿਖਿਆ ਰਾਕੇਸ਼ ਧਵਨ ਵੱਲੋਂ ਗਿਆ। ਸੋ ਵੱਡੀ ਸਟਾਰ ਕਾਸਟ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੀ ਹੈ। ਸੋ ਇੱਕ ਅਗਸਤ ਵੀਹ ਸੌ ਪੱਚੀ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗਣ ਜਾ ਰਹੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ ਕਿ ਇਸ ਫਿਲਮ ਨੂੰ ਵੀ ਸਰਦਾਰ ਜੀ ਤਿੰਨ ਵਾਂਗ ਲੋਕਾਂ ਵੱਲੋਂ ਵਿਰੋਧ ਕੀਤਾ ਜਾਵੇਗਾ ਜਾਂ ਫਿਰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਦਿੱਤੀ ਜਾਵੇਗੀ? ਸੋ ਤੁਹਾਡਾ ਓਪੀਨੀਅਨ ਇਸ ਬਾਰੇ ਕੀ ਹੈ, ਤੁਹਾਡਾ ਪੱਖ ਕੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।